ਦੋ ਚਾਰ ਬਾਬੇ ਉੱਠ ਕੇ ਮੇਰੇ ਬਾਰੇ ਕਹਿ ਰਹੇ ਨੇ ਜੀ ਇਹ ਨੇ ਗੰਦ ਪਾਇਆ। ਕਿਉਂਕਿ ਤੁਸੀਂ ਗੰਦ ਹੀ ਦੇਖਿਆ। ਮੈਨੂੰ ਆਪਣੇ ਫੁੱਦੂ ਲੋਕਾਂ ਦੀ ਇਹ ਗੱਲ ਨਹੀਂ ਸਮਝ ਆਈ, ਜੇ ਤਾਂ ਮੈਂ ਉਦਣ ਪੂਰੇ ਕੱਪੜੇ ਪਾ ਕੇ ਵੀਡੀਓ ਪਾਤੀ ਜੀ ਡਰ ਗਈ, ਜੇ ਮੈਂ ਅੱਜ ਕ੍ਰੌਪ ਟਾਪ ਪਾਤਾ ਤਾਂ ਤੂੰ ਨਹੀਂ ਸਮਝਣਾ। ਤੁਹਾਨੂੰ ਮੇਰੀ ਬਿਕਨੀ ਕਿਉਂ ਦਿਸੀ? ਮੇਰਾ ਗੰਦ ਕਿਉਂ ਦਿਸਿਆ? ਤੁਹਾਨੂੰ ਮੇਰਾ ਬੇਬੇ ਬਾਪੂ ਗਾਣਾ ਕਿਉਂ ਨਹੀਂ ਦਿਸਿਆ? ਤੁਹਾਨੂੰ ਮੇਰਾ ਮੂਲ ਮੰਤਰ ਕਿਉਂ ਨਹੀਂ ਦਿਸਿਆ? ਅੱਜ ਤੋਂ
ਹਾਂਜੀ ਦੋਸਤੋ, ਕਮਲ ਕੌਰ ਦੀ ਸਹੇਲੀ surleen ਬਾਰੇ ਤੁਸੀਂ ਸਾਰੇ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਮਲ ਕੌਰ ਦਾ ਜੋ ਕਿ ਸੋਧਾ ਲਾ ਦਿੱਤਾ ਗਿਆ ਹੈ। ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਜੋ ਕਿ ਲਾਈਵ ਆ ਕੇ ਕਿਹਾ ਗਿਆ ਸੀ ਕਿ ਕਿਰਪਾ ਕਰਕੇ ਹੁਣ ਸੋਸ਼ਲ ਮੀਡੀਆ ਅਕਾਊਂਟ ਉੱਪਰ ਕੋਈ ਵੀ ਬੰਦਾ ਗੰਦ ਨਾ ਪਾਵੇ, ਸਾਡੀ ਲਾਸਟ ਵਾਰਨਿੰਗ ਹੈ, ਜੇ ਕੋਈ ਗੰਦ ਪਾਉਂਦਾ ਦਿਖ ਗਿਆ ਅਸੀਂ ਉਸ ਨੂੰ ਵੀ ਨਹੀਂ ਛੱਡਾਂਗੇ, ਉਸ ਨੂੰ ਵੀ ਅਸੀਂ ਮਾਰ ਦਿਆਂਗੇ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ surleen ਵੱਲੋਂ ਜੋ ਕਿ ਸੋਸ਼ਲ ਮੀਡੀਆ ਅਕਾਊਂਟ ਉੱਪਰ ਆ ਕੇ ਉਸ ਤੋਂ ਬਾਅਦ ਸੂਟ ਦੇ ਵਿੱਚ ਇੱਕ ਵੀਡੀਓ ਪਾਈ ਜਾਂਦੀ ਹੈ ਤੇ ਲੋਕਾਂ ਵੱਲੋਂ ਕਿਹਾ ਜਾਂਦਾ ਹੈ ਕਿ ਤੂੰ ਸੁਧਰ ਗਈ ਹੈ, ਤੂੰ ਡਰ ਗਈ ਹੈ। ਪਰ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਤੋਂ ਬਾਅਦ ਜੋ ਕਿ surleen ਵੱਲੋਂ ਲਾਈਵ ਆ ਕੇ ਬਹੁਤ ਕੁਝ ਲੋਕਾਂ ਨੂੰ ਮੰਦਾ ਚੰਗਾ ਬੋਲਿਆ ਗਿਆ। surleen ਵੱਲੋਂ ਕਿਹਾ ਗਿਆ ਕਿ ਮੈਂ ਕਿਸੇ ਕੋਲੋਂ ਕੋਈ ਮਾਫੀ ਨਹੀਂ ਮੰਗੀ, ਜੇਕਰ ਮੈਂ ਸੂਟ ਪਾਉਣੀ ਆ ਤੁਹਾਨੂੰ ਤਾਂ ਵੀ ਪ੍ਰੋਬਲਮ ਆ, ਜੇਕਰ ਮੈਂ ਛੋਟੇ ਕੱਪੜੇ ਪਾਉਣੀ ਆ ਤੁਹਾਨੂੰ ਤਾਂ ਵੀ ਪ੍ਰੋਬਲਮ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ surleen ਵੱਲੋਂ ਜੋ ਕਿ ਲੋਕਾਂ ਨੂੰ ਬਹੁਤ ਕੁਝ ਮੰਦ ਗੰਦਮੰਦ ਬੋਲਿਆ ਗਿਆ। ਦੋਸਤੋ, surleen ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਤੁਸੀਂ ਅੱਗੇ ਇੱਕ ਵਾਰ ਜ਼ਰੂਰ ਸੁਣਿਓ।
ਮੈਨੂੰ ਆਪਣੇ ਫੁੱਦੂ ਲੋਕਾਂ ਦੀ ਇਹ ਗੱਲ ਨਹੀਂ ਸਮਝ ਆਈ, ਜੇ ਤਾਂ ਮੈਂ ਉਦਣ ਪੂਰੇ ਕੱਪੜੇ ਪਾ ਕੇ ਵੀਡੀਓ ਪਾਤੀ ਜੀ ਡਰ ਗਈ, ਜੇ ਮੈਂ ਅੱਜ ਕ੍ਰੌਪ ਟਾਪ ਪਾਤਾ ਤਾਂ ਤੂੰ ਨਹੀਂ ਸਮਝਣਾ। ਵਿੱਚ ਦੀ ਅੱਧੇ ਬੰਦੇ ਮੈਨੂੰ ਲਿਖ ਜਾਂਦੇ ਆਪਦੇ ਮਾਪੇ ਦੀਆਂ ਵੀਡੀਓ ਪਾ ਕੇ ਸਿੰਪਥੀਆਂ। ਵਾਓ, ਸਿੰਪਥੀਆਂ ਦੇ ਨਾਲ ਤਾਂ ਤੁਸੀਂ ਮੇਰੇ ਘਰੇ ਟਰਾਲਾ ਲਾ ਗਏ ਸੀਗੇ ਭਰ ਕੇ ਨੋਟਾਂ ਦਾ, ਹਨਾ? ਮੈਂ ਹਰ ਵਾਰੀ ਜਦੋਂ ਵੀ ਆਪਦੇ ਘਰ ਦੇ ਦੀ post ਪਾਈ, ਹਮੇਸ਼ਾ ਕਿਹਾ ਵੀ ਦੁਆ ਬੇਨਤੀ ਕਰੋ, ਦੁਆ ਬੇਨਤੀ ਕਰੋ ਮੇਰੇ ਮਾਪਿਓ ਵਾਸਤੇ। ਕਦੇ ਤੁਹਾਡੇ ਤੋਂ ਨੋਟ ਮੰਗਿਆ? ਕੋਈ ਇੱਕ ਬੰਦਾ ਵੀ ਉੱਠ ਕੇ ਮੈਨੂੰ ਕਹਿ ਸਕਦਾ ਕਿ ਅੱਜ ਤੱਕ surleen ਦੀ ਅਸੀਂ ਇੱਕ ਰੁਪਏ ਦੀ ਵੀ ਹੈਲਪ ਕੀਤੀ ਆ? ਫਿਰ ਮੈਨੂੰ ਉੱਥੇ ਕਹਿ ਰਹੇ ਨੇ ਕਿ ਤੂੰ ਕੋਈ ਚਾਹੀਦੀ ਜੌਬ। ਭਾਈ ਮੈਂ ਜੌਬ ਕੀਤੀ, ਮੈਂ ਜੌਬ ਕੀਤੀ ਇੱਕ ਟਾਈਮ ਦੇ ਉੱਤੇ। ਭੈਣ ਮੇਰੀ ਵਿਆਹੀ ਗਈ, ਮੈਂ ਜਮਾਂ ਕੱਲੀ ਸੀਗੀ। ਮੇਰੀ ਮਾਂ ਦੀ ਬਾਈਪਾਸ ਹਾਰਟ ਸਰਜਰੀ, ਮੇਰਾ ਪਿਓ ਵੀਲ ਚੇਅਰ ਦੇ ਉੱਤੇ, ਘਰੇ ਇੱਕ ਬੰਦਾ ਰਹਿਣਾ ਜ਼ਰੂਰੀ ਸੀਗਾ। ਮੈਂ ਘਰੇ ਬਹਿ ਕੇ ਕੰਮ ਕਰਦੀ ਤਾਂ ਚਾਰ ਪੈਸੇ ਬਣਦੇ। ਉਦੋਂ ਵੀ ਮੈਂ ਲਾਈਵ ਇੱਕ ਐਪ ਦੇ ਉੱਤੇ ਸਾਰੀ ਦਿਹਾੜੀ ਮੱਥਾ ਮਾਰੀ ਜਾਂਦੀ ਸੀ ਉਹਨਾਂ ਦਾ ਖਰਚਾ ਪਾਣੀ ਚਲਾਉਣ ਵਾਸਤੇ। ਤੁਹਾਡੇ ਵਰਗਾ ਉਦੋਂ ਪਿੱਛੇ ਆਇਆ? ਤੂੰ ਕੈਨੇਡਾ ਪਹੁੰਚ ਗਈ ਆ ਫਲਾਨਾ। ਇੱਥੇ ਵੀ ਮੈਂ ਆਪਦੀ ਕੈਪੇਬਿਲਿਟੀ ਤੇ ਆਈ ਆ। ਤੁਸੀਂ ਦਿੱਤਾ ਮੈਨੂੰ? ਤੁਹਾਡੇ ਪਿੱਛੇ ਕਿੱਲੇ ਹੋਣਗੇ, ਤੁਸੀਂ ਕਿੱਲੇ ਵੇਚ ਕੇ ਆ ਗਏ, ਸਾਡੇ ਮਗਰ ਕਿੱਲੇ ਨਹੀਂ ਸੀ। ਜਿਹੜੀ ਇਹ ਬਕਵਾਸ ਆਪਦੇ ਕੋਲੇ ਰੱਖੋ। ਦਸ ਸਾਲ ਹੋ ਗਏ ਮੈਨੂੰ ਕੱਲੀ ਨੂੰ, ਜਿਹਨੂੰ ਮਰਜ਼ੀ ਪੁੱਛ ਲਓ ਮੋਹਾਲੀ ਚੰਡੀਗੜ੍ਹ ਦੇ ਵਿੱਚ ਨਾਰਮਲ ਘਰ ਦਾ ਪੰਜਾਹ ਹਜ਼ਾਰ ਖਰਚਾ, ਜਿਹਦੇ ਘਰੇ ਦੋ ਬਿਮਾਰ ਪਏ ਉਹਦੇ ਘਰ ਦਾ ਕਿੰਨਾ ਖਰਚਾ ਹੋਊਗਾ? ਸ਼ੂਗਰ ਵਾਲੇ ਪੇਸ਼ੈਂਟ ਦਾ ਸੱਤ ਸੱਤ ਹਜ਼ਾਰ ਦੇ ਇਨਸੂਲਿਨ ਮਿਲਦੇ ਨੇ। ਕਿਹੜੇ ਤੁਸੀਂ ਵਹਿਮਾਂ ਦੇ ਵਿੱਚ ਫਿਰੇ ਫਿਰਦੇ ਹੋ? ਦੋ ਚਾਰ ਬਾਬੇ ਉੱਠ ਕੇ ਮੇਰੇ ਬਾਰੇ ਕਹਿ ਰਹੇ ਨੇ ਜੀ ਇਹ ਨੇ ਗੰਦ ਪਾਇਆ। ਕਿਉਂਕਿ ਤੁਸੀਂ ਗੰਦ ਹੀ ਦੇਖਿਆ।
ਤੁਹਾਨੂੰ ਮੇਰੀ ਬਿਕਨੀ ਕਿਉਂ ਦਿਸੀ? ਮੇਰਾ ਗੰਦ ਕਿਉਂ ਦਿਸਿਆ? ਤੁਹਾਨੂੰ ਮੇਰਾ ਬੇਬੇ ਬਾਪੂ ਗਾਣਾ ਕਿਉਂ ਨਹੀਂ ਦਿਸਿਆ? ਤੁਹਾਨੂੰ ਮੇਰਾ ਮੂਲ ਮੰਤਰ ਕਿਉਂ ਨਹੀਂ ਦਿਸਿਆ? ਅੱਜ ਤੋਂ ਨੌਂ ਸਾਲ ਪਹਿਲਾਂ ਜਦੋਂ ਮੈਂ ਸ਼ੁਰੂਆਤ ਕੀਤੀ, ਖੇਡਣ ਦੀਆਂ ਉਮਰਾਂ ਸੀ ਵੈਰੀਓ, ਤਰਸ ਕਿਉਂ ਨਾ ਕੀਤਾ? ਸ਼ਹੀਦੀ ਦਿਹਾੜੇ ਦੇ ਉੱਤੇ ਮੈਂ ਗਾਣਾ ਕੀਤਾ ਸੀ, ਉਹ ਕਿਉਂ ਨਹੀਂ ਦਿਸਿਆ? ਤੁਹਾਡੇ ਦਿਮਾਗ ਦੇ ਵਿੱਚ ਕੋਈ ਫਰਕ ਪਿਆ ਹੋਇਆ? ਕਿਸੇ ਬੰਦੇ ਨੂੰ ਤੁਸੀਂ ਮੈਂਟਲੀ ਤੌਰ ਤੇ ਸਿੱਕ ਕਰ ਰਹੇ ਹੋ। ਮੈਂ ਪਹਿਲਾਂ ਵੀ ਕਿਹਾ ਵੀ ਮੇਰਾ ਪਿਓ ਠੀਕ ਨਹੀਂ, ਉਹਦੇ ਵਿਚਾਰਾ ਲਾਸਟ ਬਰੀਥ ਦੇ ਉੱਤੇ ਪਿਆ। ਤੁਸੀਂ ਕਿਸੇ ਦਾ ਮਰਨਾ ਵੀ ਖਰਾਬ ਕੀਤਾ ਹੈ ਖੋਤਿਓ। ਜਿਹੜਾ ਚੈਨਲ ਆ ਚੱਕ ਕੇ ਪੁੱਠੀਆਂ ਸਿੱਧੀਆਂ ਕਲਿੱਪਾਂ ਕੱਟ ਕੇ, ਮੈਂ ਕਿਹਾ ਜਿਹੜੇ ਬੰਦਿਆਂ ਨੇ ਮੇਰੇ ਚੰਗੇ ਗਾਣੇ ਨਹੀਂ ਸੁਣੇ, ਉਹ ਮੈਨੂੰ ਆ ਕੇ ਗਿਆਨ ਨਾ ਛੱਡਣ। ਮੈਨੂੰ ਸੱਭਿਆਚਾਰ ਦੇ ਪਾਪੇ ਲੋਕ ਨਹੀਂ ਪਸੰਦ। ਤੁਸੀਂ ਮੇਰੇ ਘਰੇ ਨਹੀਂ ਦਾਣੇ ਪਾਉਂਦੇ। ਮੈਨੂੰ ਫੋਨ ਕਰਕੇ ਕਦੇ ਪੁੱਛਿਆ ਕਿ ਟੱਕਰ ਦੇ ਕਿੰਨੇ ਪੈਸੇ ਭਰਦੀ, ਤੇਰੇ ਘਰ ਦਾ ਕਿੰਨਾ ਰੈਂਟ, ਤੁਸੀਂ ਕਿਰਾਏ ਦੇ ਉੱਤੇ ਬੈਠੇ, ਤੁਹਾਡੇ ਬਿਜਲੀ ਦਾ ਬਿੱਲ ਕਿੰਨਾ, ਤੁਹਾਡਾ ਇੰਟਰਨੈਟ ਦਾ ਬਿੱਲ ਕਿੰਨਾ? ਪੁੱਛਿਆ ਕਿਸੇ ਬੰਦੇ ਨੇ? ਬਕਵਾਸ ਆਪਦੀ ਆਪਦੇ ਕੋਲੇ ਰੱਖਿਆ ਕਰੋ। ਡੋਨੇਸ਼ਨ ਲੈ ਲੈਂਦੀ ਦਸ ਸਾਲ ਮੈਂ ਕਿੰਨੀਆਂ ਕੁ ਡੋਨੇਸ਼ਨ ਲੈਂਦੀ, ਕਿੰਨੇ ਵਾਰੀ ਹੱਥ ਜੋੜਦੀ, ਹਾਏ ਮੇਰੀ ਹੈਲਪ ਕਰੋ, ਹਾਏ ਮੇਰੀ ਹੈਲਪ ਕਰੋ। ਇੱਕ ਮੁੰਡੇ ਦੀ ਅਠਾਰਾਂ ਸਾਲ ਦੇ ਦੀ ਮੈਂ ਵੀਡੀਓ ਪਾਈ ਸੀ, ਪੰਦਰਾਂ ਸੌ ਰੁਪਏ ਇਕੱਠਾ ਹੋਇਆ, ਹਾਰ ਕੇ ਆਪਦੀ ਜੇਬ ਦੇ ਵਿੱਚੋਂ ਗਿਆਰਾਂ ਹਜ਼ਾਰ ਪਾਇਆ। ਆਹਾ ਲੋਕ ਤੁਸੀਂ ਹੋ। ਕਿਸੇ ਨੇ ਬਿਮਾਰ ਦੀ post ਦੇ ਥੱਲੇ ਵਾਹਿਗੁਰੂ ਲਿਖਣ ਵਾਲਿਓ, ਕਦੇ ਪੰਜ ਰੁਪਏ ਦਾਨ ਵੀ ਕਰਦਿਆ ਕਰੋ ਤੇ ਉੱਥੇ ਹੀ ਪਾ ਦੇਣ ਟੈਲੀਗ੍ਰਾਮ ਗਰੁੱਪ ਦੇ ਵਿੱਚ ਆ ਰਹੀਆਂ ਵੀਡੀਓ, ਤਾਂ ਦੋ ਦੋ ਸੌ ਦੇ ਤੁਸੀਂ ਉੱਥੇ ਸਬਸਕ੍ਰਿਪਸ਼ਨ ਲੈ ਲੈਂਦੇ ਹੋ। ਸਭ ਤੋਂ ਵੱਡੇ ਗੰਦ ਤੁਸੀਂ ਹੋ। ਨਾਲੇ ਜਿਹੜੇ ਬਹੁਤ ਜ਼ਿਆਦਾ ਚੇਲੇ ਭਗਤ ਨੇ ਬਾਬਿਆਂ ਦੇ, ਉਹ ਮੈਨੂੰ ਅਨਫੋਲੋ ਮਾਰਨ। ਗੈਰਤ ਜਗਾਓ ਆਪਦੀ, ਮੈਨੂੰ ਅਨਫੋਲੋ ਮਾਰੋ, ਭੈਣ ਨਾ ਪੇਸ਼ ਕਰੋ।
ਬਾਕੀ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।